ਹਰਪਾਲ ਜੀ, ਤਰਨਤਾਰਨ ਦੀ ਚੋਣ ਚੱਲ ਰਹੀ ਹੈ, ਤੁਹਾਨੂੰ ਜਿੱਦੇ ਤਿੰਨ ਜ਼ਿਲ੍ਹਿਆਂ ਦਾ ਰਿਜ਼ਰਵ ਲਾਇਆ ਗਿਆ ਹੈ, ਤੁਸੀਂ ਵੀ ਗਏ ਹੋ ਪਾਰਟੀ ਦੇ ਮੁੱਦਿਆਂ ਨੂੰ ਲੈ ਕੇ, ਕਿਵੇਂ ਦੇਖਦੇ ਹੋ? ਕਿਉਂਕਿ ਗੱਲ ਕਰੀ ਤਾਂ ਆਪਾਂ ਦਸ ਸਾਲ ਤੋਂ ਅਕਾਲੀ ਦਲ ਬਾਹਰ ਚੱਲ ਰਹੇ ਹੈ, ਜ਼ਿਮਨੀ ਚੋਣ ਹੋ ਰਹੀ ਹੈ, ਪੂਰਾ ਜ਼ੋਰ ਲੱਗਿਆ ਹੈ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਇਹ ਪੰਜਾਬੀਆਂ ਦੀ ਆਪਣੀ ਖੇਤਰੀ ਪਾਰਟੀ ਹੈ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੇ ਝੂਠਾਂ 'ਚ ਗੁੰਮਰਾਹ ਹੋ ਗਏ ਸੀਗੇ। ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਪੰਜਾਬ ਦੇ ਵਿੱਚ, ਪਰ ਪੰਜਾਬ ਦੇ ਵਿੱਚ ਇੱਕ ਵੀ ਲੋਕਾਂ ਨਾਲ ਜਿਹੜੇ ਜੁੜੇ ਹੋਏ ਮੁੱਦੇ ਨੇ, ਕੋਈ ਵੀ ਕੰਮ ਨਹੀਂ ਹੋਇਆ। ਚਾਹੇ ਆਪਾਂ ਹੈਲਥ ਨੂੰ ਲੈ ਲਈਏ, ਚਾਹੇ ਐਜੂਕੇਸ਼ਨ ਨੂੰ ਲੈ ਲਈਏ। ਗ- ਗੱਪ ਭਗਵੰਤ ਮਾਨ ਨੇ ਬਹੁਤ ਵੱਡੇ ਮਾਰੇ, ਜਿਵੇਂ ਕਿ ਕਿਹਾ, ਸਾਨੂੰ ਵੀ ਖੁਸ਼ੀ ਹੋਈ ਸੀ ਉਸ ਦਿਨ ਜਦੋਂ ਕਿਹਾ ਵੀ ਸੋਲਾਂ ਮੈਡੀਕਲ ਕਾਲਜ ਬਣਨਗੇ ਤੇ ਇੱਕ ਸੰਗਰੂਰ ਦੀ ਧਰਤੀ ਦੇ ਉੱਪਰ ਬਣਾਇਆ ਜਾਊਗਾ, ਪਰ ਉਹ ਇਕੱਲੇ ਨੀਂਹ ਪੱਥਰ ਹੀ ਰਹਿ ਗਏ। ਅੱਜ ਉਹ ਨੀਂਹ ਪੱਥਰਾਂ ਦੇ ਨਾਲ ਅਵਾਰਾ ਪਸ਼ੂ, ਆਪਾਂ ਨੂੰ ਪਤਾ ਹੈ, ਸਿੰਗ ਮਾਰ ਮਾਰ ਜਾਂਦੇ ਨੇ, ਪਰ ਭਗਵੰਤ ਮਾਨ ਨੇ ਉਸ ਮੈਡੀਕਲ ਕਾਲਜ ਦੀ ਜਿਹੜੀ ਝੂਠੀ ਪਬਲਿਸਿਟੀ ਕੀਤੀ, ਕਰੋੜਾਂ ਰੁਪਈਆ ਪੰਜਾਬ ਸਰਕਾਰ ਦਾ ਖਰਾਬ ਕੀਤਾ ਤੇ ਕੁਛ ਕੋਈ ਵੀ ਮੈਡੀਕਲ ਕਾਲਜ ਨਹੀਂ ਬਣਿਆ। ਇਸੇ ਤਰ੍ਹਾਂ ਹੀ ਜੇ ਆਪਾਂ ਪੜ੍ਹਾਈ ਦੇ ਵਿੱਚ ਦੇਖੀਏ ਤਾਂ ਉਹਨਾਂ ਹੀ ਪੁਰਾਣੇ ਬਣੇ ਸਕੂਲਾਂ ਨੂੰ, ਕਾਲਜਾਂ ਨੂੰ ਰੰਗ ਕਰਕੇ ਇਹਨਾਂ ਨੇ ਮਸ਼ਹੂਰੀਆਂ ਕੀਤੀਆਂ ਨੇ, ਨਾ ਕਿ ਕੋਈ ਕੰਮ ਕੀਤਾ ਹੈ।
ਅਹ ਕਿਵੇਂ ਦੇਖਦੇ ਹੋ? ਹਰ ਟਾਈਮ ਕਹਿੰਦੇ ਨੇ ਵੀ ਸੁਖਬੀਰ ਜੀ ਬੜੇ ਬਾਦਲ ਸਾਹਿਬ ਨੂੰ ਇਹ ਕਹਿੰਦੇ ਹੁੰਦੇ ਸੀ, ਮੇਰੇ ਪਿਤਾ ਸਮਾਨ ਨੇ, ਪਿਤਾ ਸਮਾਨ ਨੇ। ਕਹਿੰਦੇ ਉਹਨਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਪਿਤਾ ਸਮਾਨ ਤੇ ਪਿਤਾ 'ਚ ਕੀ ਫਰਕ।
ਦੇਖੋ, ਜਦੋਂ ਸਟੇਜ ਦੇ ਉੱਪਰ ਕੋਈ ਬੋਲਦਾ ਹੁੰਦਾ ਬੁਲਾਰਾ, ਕਈ ਵਾਰ ਕੋਈ ਸ਼ਬਦ ਆਪਾਂ ਨੂੰ ਦੇਖਿਆ ਵੀ ਬੋਲਿਆ ਜਾਂਦਾ ਹੈ, ਪਰ ਪਿਤਾ ਨੇ ਪਿਤਾ ਹੀ ਰਹਿਣਾ ਹੈ। ਸਾਰੇ ਪੰਜਾਬੀ ਜਾਣਦੇ ਨੇ ਕਿ ਉਸ ਮਹਾਨ ਵਿਅਕਤੀ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹਨੇ ਪੰਜਾਬ ਲਈ ਬਹੁਤ ਵੱਡੇ ਡਿਵੈਲਪਮੈਂਟ ਕੀਤੇ, ਪੰਜਾਬ ਲਈ ਕਿੰਨੇ ਕੰਮ ਕੀਤੇ। ਜੇ ਦੇਖੀਏ ਕਿਸਾਨੀ ਨਾਲ ਜੁੜੇ ਹੋਏ ਕਿੰਨੇ ਕੰਮ ਨੇ, ਕੋਈ ਨਹੀਂ ਕਰ ਸਕਿਆ ਉਹਨਾਂ ਤੋਂ ਬਾਅਦ। ਅੱਜ ਆਪਾਂ ਦੇਖਦੇ ਹਾਂ ਉਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਲੱਗੇ ਹੋਏ ਨੇ। ਉਹਨਾਂ ਨੇ ਲੋਕਾਂ ਦੀ ਹੜ੍ਹਾਂ ਦੇ ਵਿੱਚ ਵੀ ਬਾਂਹ ਫੜੀ ਹੈ ਤੇ ਲੋਕਾਂ ਦੇ ਮੁੱਦੇ ਵੀ ਚੱਕਦੇ ਨੇ, ਚਾਹੇ ਉਹ ਆਪਾਂ ਦੇਖਿਆ ਜਾਂ ਜ਼ਮੀਨਾਂ ਨੂੰ ਐਕਵਾਇਰ ਕਰਨ ਦਾ ਸੀਗਾ, ਇਸੇ ਤਰ੍ਹਾਂ ਹੀ ਆਪਣਾ ਹੜ੍ਹਾਂ ਵਾਲਾ ਸੀਗਾ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਤੇ ਪੰਜਾਬ ਦੀ ਖੇਤਰੀ ਪਾਰਟੀ ਨੇ ਹੀ ਲੋਕਾਂ ਦੀ ਬਾਂਹ ਫੜੀ ਹੈ। ਇਹ ਲੋਕ ਸਿਰਫ ਝੂਠ ਬੋਲ ਕੇ, ਦੂਸਰਿਆਂ ਦੇ ਖਿਲਾਫ ਬੋਲ ਕੇ ਹੀ ਰਾਜਨੀਤੀ ਕਰਦੇ ਨੇ, ਕੰਮ ਦਾ ਇਹ ਡੱਕਾ ਨਹੀਂ ਤੋੜਦੇ।
ਅਹ ਗੱਲ ਕਰੀਏ, ਭਗਵੰਤ ਮਾਨ ਕਹਿੰਦਾ ਹੈ ਵੀ ਲੋਕਾਂ ਤੋਂ ਅਗਰ ਪੈਸੇ ਦਿੰਦੇ ਨੇ, ਪੈਸੇ ਲੈ ਲਓ, ਵੋਟਾਂ ਤੁਸੀਂ ਇੱਧਰ ਪਾਓ, ਕਿਵੇਂ ਦੇ?
ਦੇਖੋ, ਇਹ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਪਹਿਲਾਂ ਆ ਚੁੱਕੇ ਨੇ, ਕਿਉਂਕਿ ਉਹਨਾਂ ਨੇ ਕਿਹਾ ਵੀ ਸੱਤਰ ਸਾਲਾਂ ਦੇ ਵਿੱਚ ਕੁਝ ਨਹੀਂ ਕਰਿਆ, ਪਰ ਜੇ ਦੇਖੀਏ ਸੱਤਰ ਸਾਲਾਂ ਦੇ ਵਿੱਚ ਜਿੰਨੇ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਜਦੋਂ ਵੀ ਰਹੀ ਪੰਜਾਬ ਦੇ ਵਿੱਚ ਕੰਮ ਹੋਏ ਨੇ, ਲੋਕ ਜਾਣਦੇ ਨੇ। ਹੁਣ ਲੋਕ ਇਹਨਾਂ ਦੇ ਮਗਰ ਨਹੀਂ ਲੱਗਣਗੇ, ਲੋਕ ਇਹਨਾਂ ਦੇ ਝੂਠਾਂ ਤੋਂ ਜਾਣੂ ਹੋ ਚੁੱਕੇ ਨੇ।
ਅਹ ਕਿਵੇਂ ਦੇਖਦੇ ਹੋ ਇਸ ਵਾਰ ਜ਼ਿਮਨੀ ਚੋਣ ਦੇ ਵਿੱਚ ਕਿਹੜੇ ਮੇਨ ਮੁੱਦੇ ਲੈ ਕੇ ਚੱਲ ਰਹੇ ਹੋ?
ਜ਼ਿਮਨੀ ਚੋਣ ਦੇ ਵਿੱਚ ਦੇਖੋ, ਜਿਹੜਾ ਸਾਡਾ ਧਰਮੀ ਫੌਜੀ ਪਰਿਵਾਰ ਹੈ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਿਹਾ ਹੈ ਤੇ ਪੰਜਾਬ ਦੇ ਮੁੱਦਿਆਂ ਨੂੰ ਸਿਰਫ ਖੇਤਰੀ ਪਾਰਟੀ ਹੀ ਚੱਕਦੀ ਹੈ। ਸਾਰੇ ਲੋਕ ਇਸ ਗੱਲ ਤੋਂ ਜਾਣੂ ਨੇ, ਇਸ ਕਰਕੇ ਵੱਧ ਤੋਂ ਵੱਧ ਵੋਟਾਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਹੀ ਪਾਉਣਗੇ ਤੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੀ ਬਾਈ ਇਲੈਕਸ਼ਨ ਜਿੱਤੇਗਾ।
ਅਹ ਚਿਕਨਗੁਨੀਆ ਦੀ ਬਿਮਾਰੀ ਨੂੰ ਲੈ ਕੇ, ਬੁਖਾਰ ਦੀ ਬਿਮਾਰੀ ਬਹੁਤ ਹਾਈ ਲੈਵਲ ਤੇ ਚੱਲ ਰਹੀ ਹੈ, ਪਿੱਛੇ ਕੁਝ ਡੈਥਾਂ ਵੀ ਹੋਈਆਂ ਨੇਗੀਆਂ, ਇਹ ਮੁੱਦੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿਉਂਕਿ ਸੀਐਮ ਸਿਟੀ ਹੋਣ ਦੇ ਬਾਵਜੂਦ ਵੀ ਹੈਲਥ ਦੇ ਮੁੱਦੇ ਤੇ ਸਰਕਾਰ ਧਿਆਨ ਨਹੀਂ ਦੇ ਰਹੀ। ਕਿਤੇ ਐਸਐਸਪੀ, ਡੀਸੀ ਜਾ ਕੇ ਪਰਾਲੀਆਂ ਬੁਝਾਉਂਦੇ ਨੇ, ਪਰ ਉਹਨਾਂ ਨੂੰ ਲੱਗਦਾ ਵੀ ਹੈਲਥ ਦੇ ਵੀ ਬਹੁਤ ਧਿਆਨ ਨਹੀਂ ਦੇ ਰਹੇ, ਉਹਨਾਂ ਬਾਰੇ ਵੀ ਲੋਕਾਂ ਨੂੰ ਨਹੀਂ ਜਾਗਰੂਕ ਕੀਤਾ।
ਜਿਹੜੀ ਇਹ ਬਿਮਾਰੀ ਹੈ, ਜੇ ਆਪਾਂ ਦੇਖੀਏ ਸਭ ਤੋਂ ਪਹਿਲਾਂ ਆਪਣੇ ਏਰੀਏ ਦੇ ਵਿੱਚ ਸੁਨਾਮ ਤੋਂ ਹੀ ਚੱਲੀ ਹੈ। ਸੁਨਾਮ ਤੋਂ ਆਮ ਆਦਮੀ ਪਾਰਟੀ ਦਾ ਜੋ ਪੰਜਾਬ ਦਾ ਪ੍ਰਧਾਨ ਹੈ ਅਮਨ ਅਰੋੜਾ ਵੀ ਹੈ ਅਤੇ ਸੁਨਾਮ ਦੇ ਨਾਲ ਭਗਵੰਤ ਮਾਨ ਦਾ ਵੀ ਪਿੰਡ ਲੱਗਦਾ ਹੈ ਸਤੌਜ। ਪਰ ਇਹਨਾਂ ਦਾ ਧਿਆਨ, ਜਿਹੜੇ ਗੱਲਾਂ ਕਰਦੇ ਹੁੰਦੇ ਤੇ ਵੀ ਸੱਥਾਂ ਦੇ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੇ, ਹੁਣ ਚੰਡੀਗੜ੍ਹ ਵਾਲੀਆਂ ਕੋਠੀਆਂ ਦੇ ਵਿੱਚੋਂ ਅਤੇ ਆਪਣੇ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਆਕਾ ਨੇ ਉਹਨਾਂ ਨੂੰ ਬੁਲਾ ਕੇ ਵੀ ਕੋਠੀਆਂ ਦੇਤੀਆਂ, ਉੱਥੋਂ ਨਹੀਂ ਬਾਹਰ ਆ ਰਹੇ। ਇਹ ਲੋਕਾਂ ਦੀਆਂ ਸਮੱਸਿਆ ਕੀ ਸੁਣਨਗੇ? ਇਹ ਆਪਦੀਆਂ ਐਸ ਪ੍ਰਸਤੀਆਂ ਜਾਂ ਦਾਰੂ ਪੀਣ 'ਤੇ ਹੀ ਹੋ ਰਹੇ ਨੇ ਲੋਕ, ਪਰ ਇੱਥੇ ਬਿਮਾਰੀ ਨਾਲ ਮਰ ਰਹੇ ਨੇ। ਇਹਦਾ ਪ੍ਰਸ਼ਾਸਨ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ।
ਜੇ ਅਸੀਂ ਗੱਲ ਕਰੀਏ, ਡੀਸੀ ਐਸਐਸਪੀ ਸਾਹਿਬ ਜਾਂਦੇ ਨੇ ਖੁਦ ਲੋਕਾਂ ਨੂੰ ਕਾ ਪ੍ਰਣਾਲੀ ਜਿਹੜੀ ਪਰਾਲੀ ਹੈ ਫੂਕਣ ਤੋਂ ਕਿਸਾਨਾਂ ਨੂੰ ਰੋਕਣ ਲਈ ਆਪ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕਿੱਥੇ ਦਾ ਹੁਕਮ ਦੇਣਾ, ਲੋਕਾਂ ਨੂੰ ਜਾਗਰੂਕ ਕਰਨਾ ਤੇ ਆਪ ਜਾ ਕੇ ਪਰਾਲੀਆਂ ਬੁਝਾਉਣੀਆਂ, ਇੰਨੀ ਸਿਕਿਉਰਿਟੀ ਇੰਨੀ ਜਾਂਦੀ ਹੈ ਨਾਲ, ਕਿਵੇਂ ਦੇ?
ਗੱਲ ਇਹ ਹੈ, ਵਾਤਾਵਰਨ ਨੂੰ ਖਰਾਬ ਕਰਨ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਕਿਸਾਨ ਵੀ ਉਸੇ ਹਵਾ ਦੇ ਵਿੱਚ ਸਾਹ ਲੈ ਰਹੇ ਨੇ ਜਿਹੜੇ ਕਿ ਸਾਰੇ ਲੋਕ ਲੈ ਰਹੇ ਨੇ, ਪਰ ਕਿਸਾਨਾਂ ਦੀ ਮਜਬੂਰੀ ਹੀ ਐਡੀ ਵੱਡੀ ਹੈ। ਜਿਹੜੇ ਪ੍ਰਬੰਧਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ, ਜਿਹੜੇ ਇੱਕ ਇੱਕ ਵਾਰ ਇਹ ਦਵਾਈ ਜੀ ਵੀ ਲੈ ਕੇ ਆਏ ਸੀਗੇ ਜਦੋਂ, ਕਿਉਂਕਿ ਝੂਠ ਹੀ ਬੋਲਣੇ ਸੀ, ਪਤਾ ਨਹੀਂ ਉਹਦੇ ਸੀਸੀ ਦੇ ਵਿੱਚ ਪਾਣੀ ਸੀ ਜਾਂ ਕੋਈ ਦਵਾਈ ਸੀ ਜਿਹੜੀ ਕਹਿੰਦੇ ਛਿੜਕਾਅ ਹੋ ਜਾਊਗਾ, ਇਹ ਜਿਹੜਾ ਪਰਾਲੀ ਹੈ ਇਹ ਮਿੱਟੀ ਦੇ ਵਿੱਚ ਮਿਲ ਜਾਇਆ ਕਰੂਗੀ, ਉਹ ਵੀ ਸਾਰੇ ਝੂਠ ਨਿਕਲੇ ਨੇ। ਇਹ ਸਰਕਾਰ ਨੂੰ ਹੀ ਮਸ਼ੀਨਰੀ ਦਾ ਪ੍ਰਬੰਧ ਕਰਕੇ ਦੇਣਾ ਚਾਹੀਦਾ ਸੀ ਕਿਸਾਨਾਂ ਨੂੰ, ਤਾਂ ਹੀ ਇਸ ਵਾਤਾਵਰਨ ਨੂੰ ਸ਼ੁੱਧ ਰੱਖਿਆ ਜਾ ਸਕਦਾ ਸੀ।